ਤੁਹਾਡੇ ਸਾਰਿਆਂ ਦੇ ਕਮੈਂਟਾਂ ਨੂੰ ਦੇਖ ਕੇ ਆਪਾਂ ਵੀਡੀਓ ਲੈ ਕੇ ਪਹੁੰਚੇ ਹਾਂ ਜੀ। ਜਿਵੇਂ ਦੀ ਕੋਠੀ ਤੁਸੀਂ ਲੱਭ ਰਹੇ ਸੀਗੇ, ਜਿਵੇਂ ਦਾ ਘਰ ਤੁਸੀਂ ਲੱਭ ਰਹੇ ਸੀਗੇ, ਜਿੰਨਾ ਕੁ ਰੇਟ ਤੁਸੀਂ ਕਹਿੰਦੇ ਸੀਗੇ ਓਨੇ ਕੁ ਰੇਟ ਦੇ ਵਿੱਚ ਆਪਾਂ ਲੈ ਕੇ ਪਹੁੰਚੇ ਆਪਾਂ ਵੀਡੀਓ ਇਹ। ਇੱਕ ਤਾਂ ਤੁਸੀਂ ਕੋਠੀ ਦੇਖਿਓ, ਬਹੁਤ ਸੋਹਣੀ, ਜਮਾ ਨਵੀਂ ਤੇ ਸਾਰਾ ਸਮਾਨ ਨਾਲ ਦੇਣਾ ਮਾਲਕ ਨੇ। ਇੱਕ ਆਪਾਂ ਦਸ ਲੱਖ ਦਾ ਸਿਰਫ ਘਰ ਲੈ ਕੇ ਪਹੁੰਚੇ ਹਾਂ। ਦੋਵੇਂ ਚੀਜ਼ਾਂ ਤੁਹਾਨੂੰ ਵਧੀਆ ਜਾਇਜ਼ ਰੇਟਾਂ ਦੇ ਵਿੱਚ ਦੇਖਣ ਨੂੰ ਮਿਲ ਜਾਣਗੀਆਂ। ਪੂਰੀ ਆਪਾਂ ਗੱਲ ਕਰਦੇ ਹਾਂ। ਪਹਿਲਾਂ ਤਾਂ ਆਪਣੇ ਚੈਨਲ ਦਾ ਵੱਟਸਅੱਪ ਨੰਬਰ ਨੋਟ ਕਰ ਲਓ। ਤੁਹਾਡੇ ਕੋਲੇ ਘਰ, ਕੋਠੀ, ਮਕਾਨ ਹੈ, ਤੁਸੀਂ ਵੇਚਣਾ ਜੇ ਚਾਹੁੰਦੇ ਹੋ ਤਾਂ ਭੇਜੋ ਆਪਣੇ ਕੋਲੇ ਵੀਡੀਓ, ਜਾਣਕਾਰੀ, ਫੋਟੋਆਂ। ਨੰਬਰ ਤੁਹਾਨੂੰ ਆਪਣਾ ਸਕਰੀਨ ਤੇ ਮਿਲ ਗਿਆ ਹੋਊਗਾ, ਤਿਹੱਤਰ ਅੱਠ ਸੌ ਪੂਰਾ ਛੱਬੀ ਇੱਕ ਸੌ ਤਿਹੱਤਰ। ਨਵੀਆਂ ਨਵੀਆਂ ਕੋਠੀਆਂ ਤੇ ਘਰਾਂ ਮਕਾਨਾਂ ਦੀ ਵੀਡੀਓ ਦੇਖਣ ਵਾਸਤੇ home sale market ਚੈਨਲ ਨੂੰ Subscribe ਕਰੋ ਤੇ ਨਾਲ ਇੱਕ ਬੈਲ ਆਈਕਨ ਹੈ, ਉਹਨੂੰ ਦੱਬੋ ਹਰ ਰੋਜ਼ ਨਵੀਂ ਵੀਡੀਓ ਦੇਖਣ ਵਾਸਤੇ। ਸਭ ਤੋਂ ਪਹਿਲਾਂ ਤਾਂ ਤੁਸੀਂ ਕੋਠੀ ਨੂੰ ਚੈੱਕ ਕਰੋ ਜੀ, ਕੋਠੀ ਦੀ ਲੋਕੇਸ਼ਨ ਚੈੱਕ ਕਰੋ, ਕੋਠੀ ਦਾ ਫਰੰਟ ਦੇਖੋ ਜੀ। ਬਹੁਤ ਸੋਹਣੀ ਆਪਾਂ ਤੁਹਾਡੇ ਖਾਤਰ ਕੋਠੀ ਲੈ ਕੇ ਪਹੁੰਚੇ ਹਾਂ। ਤੁਸੀਂ ਅੰਦਰੋਂ ਦੇਖੋਗੇ ਤੁਹਾਨੂੰ ਯਕੀਨ ਨਹੀਂ ਆਉਣਾ ਵੀ ਇੰਨੀ ਸੋਹਣੀ ਵੀ ਕੋਠੀ ਤਿਆਰ ਹੋ ਜਾਂਦੀ ਹੈ। ਬਹੁਤ ਰੀਝਾਂ ਲਾ ਕੇ ਮਾਲਕ ਨੇ ਕੋਠੀ ਹੈ ਜਿਹੜੀ ਤਿਆਰ ਕਰਵਾਈ ਹੋਈ ਹੈ। ਦੋ ਢਾਈ ਸਾਲ ਜਾਂ ਤਿੰਨ ਸਾਲ ਮਸਾਂ ਹੋਏ ਆ ਕੋਠੀ ਬਣੀ ਨੂੰ, ਮਾਲਕ ਨੇ ਦੱਸਿਆ। ਤੇ ਅੰਦਰ ਸਾਰੇ ਕਿਤੇ ਆਪਾਂ ਨੂੰ ਕੰਧਾਂ ਤੇ ਟਾਈਲਾਂ ਲੱਗੀਆਂ ਹੋਈਆਂ ਮਿਲ ਜਾਣਗੀਆਂ, ਉੱਪਰ ਤੋਂ ਲੈ ਕੇ ਥੱਲੇ ਤੱਕ। ਤੇ ਤੁਸੀਂ ਦੇਖਿਓ ਜੀ, ਰੀਝਾਂ ਲਾ ਲਾ ਕੇ ਕੋਠੀ ਹੈ ਜਿਹੜੀ ਆਪਦੀ ਮਾਲਕ ਨੇ ਤਿਆਰ ਕਰਵਾ ਰੱਖੀ ਹੈ। ਸਾਰਾ ਕੰਮ ਇੱਕ ਨੰਬਰ ਹੋਇਆ ਸੀ ਤੇ ਤੁਹਾਨੂੰ ਪਸੰਦ ਆਊਗੀ ਵੀਡੀਓ ਤੇ ਇਹ ਕੋਠੀ। ਜਿਵੇਂ ਕਿ ਤੁਸੀਂ ਦੇਖ ਰਹੇ ਹੋ ਜੀ, ਇਨਵਰਟਰ ਵਾਸਤੇ ਉੱਤੇ ਜਗ੍ਹਾ ਛੱਡੀ ਹੋਈ ਹੈ ਇਹਨਾਂ ਨੇ। ਬਾਥਰੂਮ ਦੇ ਉੱਪਰ ਕਾਫੀ ਸਪੇਸ ਹੈ, ਕੁਝ ਵੀ ਸਮਾਨ ਵਗੈਰਾ ਰੱਖਣਾ ਤਾਂ ਉੱਤੇ ਕਾਫੀ ਹਾਈਡ ਹੋ ਜਾਊਗਾ। ਬਾਕੀ ਤੁਸੀਂ ਦੇਖਿਓ, ਤੁਹਾਨੂੰ ਪਸੰਦ ਆਊਗੀ। ਬਾਕੀ ਅੰਦਰ ਦੀ ਵੀਡੀਓ ਤੁਹਾਨੂੰ ਮੈਂ ਦਿਖਾਉਣਾ, ਅੰਦਰ ਲੈ ਕੇ ਚੱਲਦਾ। ਤੇ ਜਿੰਨੇ ਤੁਸੀਂ ਪਹੁੰਚੇ ਹੋ ਜੀ ਪਹਿਲੀ ਵਾਰ, ਇਸੇ ਤਰ੍ਹਾਂ ਦੀ ਵੀਡੀਓ ਜੇ ਤੁਸੀਂ ਹਰ ਰੋਜ਼ ਅਲੱਗ-ਅਲੱਗ ਏਰੀਆ 'ਚੋਂ ਘਰ, ਕੋਠੀ, ਮਕਾਨ ਦੀ ਦੇਖਣਾ ਚਾਹੁੰਦੇ ਹੋ ਤਾਂ ਆਪਣੇ ਚੈਨਲ ਨੂੰ Subscribe ਜ਼ਰੂਰ ਕਰ ਦਿਓ। ਜਿੰਨੇ ਤੁਸੀਂ ਦੇਖ ਰਹੇ ਹੋ, ਜਿੰਨੀਆਂ ਮੇਰੀਆਂ ਭੈਣਾਂ, ਮੇਰੀਆਂ ਮਾਤਾਵਾਂ, ਮੇਰੇ ਵੱਡੇ ਬਜ਼ੁਰਗ, ਮੇਰੇ ਭਰਾ, ਤੇ ਇਹ ਜਿਹੜੀ ਤੁਸੀਂ ਵੀਡੀਓ ਦੇਖ ਰਹੇ ਹੋ ਇਹਦੇ ਵਿੱਚ ਤੁਹਾਨੂੰ ਦੋ ਚੀਜ਼ਾਂ ਦੇਖਣ ਨੂੰ ਮਿਲਣਗੀਆਂ। ਇੱਕ ਤਾਂ ਤੁਸੀਂ ਇਹ ਕੋਠੀ ਦੇਖ ਰਹੇ ਹੋ ਜੀ, ਇੱਕ ਤੁਹਾਨੂੰ ਅੱਗੇ ਘਰ ਦਿਖਾਵਾਂਗੇ। ਸਿਰਫ ਦਸ ਲੱਖ ਰੁਪਈਆ ਉਹਦਾ ਰੇਟ ਹੈ, ਉਹਦੀ ਵੀ ਆਪਾਂ ਪੂਰੀ ਗੱਲ ਕਰਾਂਗੇ। ਪਹਿਲਾਂ ਤੁਸੀਂ ਇਹ ਕੋਠੀ ਚੈੱਕ ਕਰੋ ਜੀ। ਲੋਬੀ ਦੇ ਵਿੱਚ ਆਪਾਂ ਖੜੇ ਹਾਂ ਜੀ ਹੁਣ ਫਿਲਹਾਲ, ਤੇ ਉੱਪਰ ਜਿਹੜੀ ਛੱਤ ਹੈ ਤੁਸੀਂ ਦੇਖੋ ਜੀ, ਡਾਊਨ ਸੀਲਿੰਗ ਕਰਵਾਈ ਹੋਈ ਹੈ, ਲਾਈਟਿੰਗ ਪੂਰੀ ਸੋਹਣੀ ਹੋਈ ਹੈ। ਤੁਹਾਨੂੰ ਮੈਂ ਪਹਿਲਾਂ ਹੀ ਦੱਸਿਆ ਸੀਗਾ ਵੀ ਸਾਰੇ ਕਿਤੇ ਟਾਈਲਾਂ ਲੱਗੀਆਂ ਹੋਈਆਂ, ਕੰਧਾਂ ਤੇ ਵੀ ਟਾਈਲਾਂ ਇਹਨਾਂ ਨੇ ਲਗਵਾ ਰੱਖੀਆਂ, ਲਾਈਟਿੰਗ ਦਾ ਖਾਸ ਧਿਆਨ ਇਹਨਾਂ ਨੇ ਰੱਖਿਆ ਹੋਇਆ ਹੈ। ਬਾਕੀ ਬੈੱਡਰੂਮ ਦੇ ਅੰਦਰ ਖੜੇ ਹਾਂ, ਇਹਦੇ ਨਾਲ ਆਪਾਂ ਨੂੰ ਅਟੈਚ ਬਾਥਰੂਮ ਮਿਲ ਜੂਗਾ। ਬਾਥਰੂਮ ਬਹੁਤ ਖੁੱਲ੍ਹਾ ਡੁੱਲਾ ਬਣਿਆ ਹੋਇਆ। ਬਾਕੀ ਤੁਹਾਨੂੰ ਕਈ ਬਾਥਰੂਮ ਦੇਖਣ ਨੂੰ ਮਿਲਣਗੇ ਤੇ ਵੀਡੀਓ ਦੀ ਆਪਾਂ ਪੂਰੀ ਗੱਲ ਕਰਾਂਗੇ। ਤੇ ਆਪਾਂ ਜੇ ਇਸ ਕੋਠੀ ਦੀ ਗੱਲ ਕਰੀਏ ਤਾਂ ਮਾਲਕ ਨੇ ਦੱਸਿਆ ਵੀ ਦਸ ਮਰਲੇ ਥਾਂ ਦੇ ਵਿੱਚ ਕੋਠੀ ਬਣੀ ਹੋਈ ਹੈ। ਦਸ ਮਰਲੇ ਟੋਟਲ ਜਗ੍ਹਾ ਆਪਾਂ ਨੂੰ ਮਿਲ ਜੂਗੀ ਤੇ ਖੁੱਲੀ ਡੁੱਲੀ ਕੋਠੀ ਹੈ ਜੀ ਤੇ ਲੋਕੇਸ਼ਨ ਪੂਰੀ ਵਧੀਆ, ਕੋਈ ਐਦਾਂ ਨਹੀਂ ਹੈਗਾ ਵੀ ਭੀੜ ਭੜੱਕੇ ਜਿਹੀ ਵਾਲੀ ਥਾਂ ਦੇ ਵਿੱਚ ਬਣੀ ਹੋਈ ਹੈ। ਇੱਕ ਪਾਸੇ ਜੇ ਕੋਠੀ ਬਣੀ ਹੋਈ ਹੈ, ਵਧੀਆ ਮਾਲਕ ਨੇ ਡਿਮਾਂਡ ਕੀਤੀ ਹੈ, ਵਧੀਆ ਕੋਠੀ ਹੈ, ਦਸ ਮਰਲੇ ਜਗ੍ਹਾ ਦੇ ਵਿੱਚ ਬਣੀ ਹੋਈ ਹੈ, ਰਜਿਸਟਰੀ ਵਾਲੀ ਜਗ੍ਹਾ ਜੀ। ਜੇ ਆਪਾਂ ਲੋਕੇਸ਼ਨ ਦੀ ਗੱਲ ਕਰੀਏ ਤਾਂ ਇਹਨਾਂ ਨੂੰ ਨੀਅਰ ਨਵਾਂ ਸ਼ਹਿਰ ਲੱਗਦਾ ਜੀ। ਨਵਾਂ ਸ਼ਹਿਰ ਇਹਨਾਂ ਤੋਂ ਰਹਿ ਜਾਂਦਾ ਕੁੱਲ ਸੱਤ ਕਿਲੋਮੀਟਰ। ਰੋਹਣ ਏਰੀਏ 'ਚ ਕੋਠੀ ਆਪਾਂ ਨੂੰ ਮਿਲ ਜੂਗੀ ਜਾਂਡਲਾ ਰੋਡ ਤੇ। ਤੇ ਮਾਲਕ ਨੇ ਕਿਹਾ ਵੀ ਜਿੰਨਾ ਸਮਾਨ ਤੁਸੀਂ ਦੇਖੋਗੇ ਵੀਡੀਓ ਦੇ ਵਿੱਚ, ਮਾਲਕ ਕਹਿੰਦੇ ਨੇ ਵੀ ਸਾਰਾ ਸਮਾਨ ਅਸੀਂ ਨਾਲ ਹੀ ਦੇ ਦੇਣਾ, ਜਿਵੇਂ ਕਿ ਵਾਸ਼ਿੰਗ ਮਸ਼ੀਨ ਹੋ ਗਈ ਜੀ ਤੇ ਤਿੰਨ ਚਾਰ ਏਸੀ ਲੱਗੇ ਹੋਏ ਨੇ ਤੇ ਪੱਖੇ ਨੇ ਕਾਫੀ, ਪੱਖੇ ਤਾਂ ਅਣਗਿਣਤੀ ਨੇ, ਕਾਫੀ ਇਹਨਾਂ ਨੇ ਦੱਸੇ ਹੋਏ ਆ। ਬਾਕੀ ਜੋ ਵੀ ਸਮਾਨ ਤੁਸੀਂ ਦੇਖੋਗੇ, ਐਲ ਸੀ ਡੀ ਹੋ ਗਿਆ ਤੇ ਫਰਿੱਜ ਹੋ ਗਿਆ ਤੇ ਸਾਰਾ ਕੁਛ ਮਾਲਕ ਨੇ ਨਾਲ ਹੀ ਵੇਚਣਾ। ਬਾਕੀ ਤੁਸੀਂ ਵੀਡੀਓ 'ਚ ਚੈੱਕ ਕਰ ਰਹੇ ਹੋ, ਸਾਰਾ ਕੁਛ ਆਪਾਂ ਤੁਹਾਨੂੰ ਦਿਖਾ ਰਹੇ ਹਾਂ ਜੀ। ਕਿਚਨ ਦੇਖ ਲਓ ਤੇ ਪੂਰੀ ਦੀ ਪੂਰੀ ਜਿਹੜੀ ਕੋਠੀ ਹੈ ਇਹ ਪੂਰੀ ਦੀ ਪੂਰੀ ਆਪਾਂ ਨੂੰ ਤਿਆਰ ਮਿਲੂਗੀ। ਕੋਈ ਇੱਦਾਂ ਨਹੀਂ ਵੀ ਆਪਾਂ ਨੂੰ ਖਰੀਦਣ ਤੋਂ ਬਾਅਦ ਕੋਈ ਕਿਸੇ ਪਾਸੇ ਪੈਸਾ ਲਾਉਣਾ ਪਊਗਾ ਜਾਂ ਕੋਈ ਮੁਰੰਮਤ ਭਾਲਦੀ ਹੈ ਜਾਂ ਕੋਈ ਕੰਮ ਕਰਵਾਉਣਾ ਪੈਣਾ ਸੀ। ਇੱਕ ਰੁਪਿਆ ਕੋਠੀ 'ਤੇ ਆਪਾਂ ਨੂੰ ਲਾਉਣ ਦੀ ਲੋੜ ਹੈ ਨਹੀਂ। ਤੁਸੀਂ ਜਾ ਕੇ ਬਾਕੀ ਦੇਖੋਗੇ ਤੁਹਾਨੂੰ ਪਸੰਦ ਆਊਗੀ। ਮਾਲਕ ਨੇ ਕਿਹਾ ਜਿਹਨੂੰ ਵੀ ਕੋਠੀ ਪਸੰਦ ਆਵੇ ਆ ਕੇ ਦੇਖ ਸਕਦਾ ਘਰੇ। ਜੇ ਕਿਸੇ ਨੂੰ ਪਸੰਦ ਆਉਂਦੀ ਹੈ ਜੀ ਕੋਠੀ, ਬਾਕੀ ਪਸੰਦ ਨਾ ਆਉਣ ਵਾਲੀ ਤਾਂ ਕੋਈ ਗੱਲ ਹੀ ਹੈ ਨਹੀਂ ਗੀ, ਸਾਰਿਆਂ ਨੂੰ ਪਸੰਦ ਆ ਗਈ ਹੋਵੇਗੀ। ਬਾਕੀ ਜੋ ਖਰੀਦਣ ਦਾ ਚਾਹਵਾਨ ਹੈਗਾ, ਜਿਹਨੂੰ ਵੀ ਪਸੰਦ ਆਈ ਹੈ, ਜਿੰਨੀਆਂ ਮੇਰੀਆਂ ਭੈਣਾਂ, ਮੇਰੀਆਂ ਮਾਤਾਵਾਂ, ਮੇਰੇ ਵੱਡੇ ਬਜ਼ੁਰਗ, ਮੇਰੇ ਭਰਾ ਜਿੰਨੇ ਤੁਸੀਂ ਦੇਖ ਰਹੇ ਹੋ, ਕੋਈ ਵੀ ਖਰੀਦਣ ਦਾ ਚਾਹਵਾਨ ਹੈਗਾ, ਜਾ ਕੇ ਦੇਖਣਾ ਚਾਹੁੰਦਾ, ਲੋਕੇਸ਼ਨ ਤੁਹਾਨੂੰ ਮੈਂ ਕਨਫਰਮ ਕਰਵਾਈ ਦਿੱਤੀ। ਬਾਕੀ ਕਈ ਵਾਰੀ ਥੱਲੇ ਵੀ ਲੋਕੇਸ਼ਨ ਲਿਖੀ ਹੋਈ ਆ ਜੂਗੀ। ਮਾਲਕ ਦਾ ਮੋਬਾਈਲ ਨੰਬਰ ਤੁਹਾਨੂੰ ਮੈਂ ਨੋਟ ਕਰਵਾ ਦਿੰਦਾ ਜੀ। ਜੇ ਤੁਸੀਂ ਕੋਈ ਵੀ ਗੱਲ ਕਰਨੀ ਹੋਈ ਕਿਸੇ ਵੀ ਤਰ੍ਹਾਂ ਦੀ ਤਾਂ ਛਿਹੱਤਰ ਪੰਜ ਸੌ ਅੱਸੀ ਪੰਦਰਾਂ ਨੌ ਸੌ ਤਿਰਾਨਵੇਂ ਇਹ ਮਾਲਕ ਦਾ ਨੰਬਰ ਹੈ। ਦੁਬਾਰਾ ਫਿਰ ਤੋਂ ਮੈਂ ਕਨਫਰਮ ਕਰਵਾ ਦਿੰਦਾ ਜੀ, ਛਿਹੱਤਰ ਪੰਜ ਸੌ ਅੱਸੀ ਪੰਦਰਾਂ ਨੌ ਸੌ ਤਿਰਾਨਵੇਂ। ਗੱਲਬਾਤ ਜਿਹੜੀ ਵੀ ਕਰਨੀ ਹੋਈ ਆਪ ਹੀ ਕਰ ਲਿਓ। ਬਾਕੀ ਕੋਠੀ ਦੀ ਆਪਾਂ ਡਿਮਾਂਡ ਦੀ ਗੱਲ ਕਰੀਏ, ਪੈਂਹਠ ਲੱਖ ਰੁਪਈਆ ਮਾਲਕ ਨੇ ਡਿਮਾਂਡ ਕੀਤੀ ਹੈ ਤੇ ਪੈਂਹਠ ਲੱਖ ਦੇ ਵਿੱਚੋਂ ਘੱਟ ਵਾਧਾ ਬਹਿ ਕੇ ਹੋ ਜਾਊਗਾ, ਕੋਈ ਫਿਕਸ ਰੇਟ ਨਹੀਂ ਇਹਨਾਂ ਨੇ ਆਖਿਆ ਸੀ। ਮਾਲਕ ਨੇ ਕਿਹਾ ਰੇਟ ਬਹਿ ਕੇ ਮੁਕਾ ਲਾਂਗੇ। ਬਾਕੀ ਤੁਸੀਂ ਗੱਲ ਕਰ ਲਿਓ ਮਾਲਕ ਨਾਲ ਤੇ ਜਿਹਨੂੰ ਵੀ ਪਸੰਦ ਆਉਂਦੀ ਹੈ ਜਾਓ ਦੇਖੋ, ਮਾਲਕ ਨਾਲ ਬਹਿ ਕੇ ਕਰੋ ਗੱਲ, ਰੇਟ ਮੁਕਾ ਕੇ ਕੋਠੀ ਨੂੰ ਖਰੀਦ ਸਕਦੇ ਹੋ ਜੀ। ਬਾਕੀ ਇਹ ਕੋਠੀ ਤੁਹਾਨੂੰ ਕਿਵੇਂ ਦੀ ਲੱਗੀ ਜਰੂਰ ਦੱਸਿਓ ਜੀ ਮੈਨੂੰ ਕਮੈਂਟ ਕਰਕੇ। ਵਧੀਆ ਲੱਗੀ ਹੈ ਕੋਠੀ, ਪਸੰਦ ਆਈ ਹੈ ਤਾਂ ਆਪਣੀ ਵੀਡੀਓ ਨੂੰ ਲਾਈਕ ਜਰੂਰ ਕਰ ਦਿਓ। ਥੱਲੇ ਇੱਕ ਲਾਈਕ ਦਾ ਬਟਨ ਦਿੱਤਾ ਹੋਇਆ ਸੀ, ਸਾਰੇ ਲਾਈਕ ਜਰੂਰ ਕਰ ਦਿਓ, ਵੱਧ ਤੋਂ ਵੱਧ ਸਪੋਰਟ ਕਰਿਆ ਕਰੋ, ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ ਜੀ।
ਤੇ ਤੁਹਾਡੇ ਕੋਲੇ ਵੀ ਘਰ ਕੋਠੀ ਮਕਾਨ ਹੈ ਜੀ, ਜਿੰਨੇ ਤੁਸੀਂ ਦੇਖ ਰਹੇ ਹੋ, ਜਿੰਨੀਆਂ ਮੇਰੀਆਂ ਭੈਣਾਂ, ਮੇਰੀਆਂ ਮਾਤਾ, ਮੇਰੇ ਵੱਡੇ ਬਜ਼ੁਰਗ, ਮੇਰੇ ਭਰਾ, ਤੁਹਾਡੇ ਕੋਲੇ ਘਰ ਹੈ, ਕੋਠੀ ਹੈ, ਮਕਾਨ ਹੈ, ਤੁਸੀਂ ਵੇਚਣਾ ਜੇ ਚਾਹੁੰਦੇ ਹੋ ਜੀ, ਆਪਣੇ ਕੋਲੇ ਆਪਣੇ ਵੱਟਸਅੱਪ ਨੰਬਰ ਤੇ ਇੱਕ ਵੀਡੀਓ ਪੂਰੀ ਜਾਣਕਾਰੀ ਦਸ ਬਾਰਾਂ ਫੋਟੋਆਂ ਭੇਜੋ। ਆਪਣਾ ਵੱਟਸਅੱਪ ਨੰਬਰ ਪੂਰੀ ਵੀਡੀਓ 'ਚ ਉੱਤੇ ਹਮੇਸ਼ਾ ਲਿਖਿਆ ਰਹਿੰਦਾ ਤਿਹੱਤਰ ਅੱਠ ਸੌ ਪੂਰਾ ਛੱਬੀ ਇੱਕ ਸੌ ਤਿਹੱਤਰ, ਭੇਜੋ ਆਪਣੇ ਕੋਲੇ। ਤੇ ਜਿੰਨੇ ਤੁਸੀਂ ਪਹਿਲੀ ਵਾਰ ਦੇਖ ਰਹੇ ਹੋ, ਆਪਣੀ ਵੀਡੀਓ ਪਸੰਦ ਆਈ ਹੈ ਤਾਂ Subscribe ਜ਼ਰੂਰ ਕਰ ਦਿਓ। ਤੇ ਜਿਨ੍ਹਾਂ ਨੇ ਹਾਲੇ ਤੱਕ Subscribe ਨਹੀਂ ਕੀਤਾ, Subscribe ਦਾ ਬਟਨ ਥੱਲੇ ਦਿੱਤਾ ਹੋਇਆ ਜੀ, ਕੋਈ ਪੈਸਾ ਨਹੀਂ ਲੱਗਦਾ, ਕਰੋ ਛੇਤੀ ਤੋਂ ਛੇਤੀ ਜੀ। ਤੇ ਜਿਨ੍ਹਾਂ ਨੇ Subscribe ਕਰਤਾ ਜਾਂ ਫਿਰ ਪਹਿਲਾਂ ਤੋਂ ਕਰਕੇ ਰੱਖਿਆ ਹੋਇਆ ਜੀ Subscribe, ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਸ਼ੁਕਰੀਆ ਜੀ। ਹੁਣ ਆਪਾਂ ਅਗਲੇ ਘਰ ਦੀ ਗੱਲ ਕਰਦੇ ਹਾਂ, ਉਹ ਵੀ ਤੁਸੀਂ ਦੇਖਿਓ ਜੀ। ਰੇਟ ਦਸ ਲੱਖ ਰੁਪਏ ਤੁਹਾਨੂੰ ਡਿਮਾਂਡ ਮਿਲ ਜੂਗੀ। ਗੱਲ ਕਰਦੇ ਹਾਂ ਆਪਾਂ ਦਸ ਲੱਖ ਦੀ ਡਿਮਾਂਡ ਦੇ ਵਿੱਚ ਆਪਾਂ ਇਹ ਘਰ ਲੈ ਕੇ ਪਹੁੰਚੇ ਹਾਂ। ਵੀਡੀਓ 'ਚ ਤੁਸੀਂ ਦੇਖ ਰਹੇ ਹੋ ਜੀ, ਬਾਹਰਲੀ ਸਾਈਡ ਇੱਕ ਆਪਾਂ ਨੂੰ ਦੁਕਾਨ ਮਿਲ ਜੂਗੀ। ਮੇਨ ਗੇਟ ਪੂਰਾ ਵਧੀਆ ਲੱਗਿਆ ਹੋਇਆ ਲੋਹੇ ਦਾ, ਬਿਲਕੁਲ ਨਵਾਂ ਇਹਨਾਂ ਨੇ ਲਵਾਇਆ ਹੁਣੀ। ਤੇ ਆਪਣੇ ਕੋਲੇ ਇਹ ਘਰ ਜਿਹੜਾ ਪਹੁੰਚਿਆਗਾ, ਮਾਲਕ ਨੇ ਭੇਜਿਆ ਬਰੇਟੇ ਸ਼ਹਿਰ ਦੇ ਵਿੱਚੋਂ, ਡਿਸਟ੍ਰਿਕਟ ਇਹਨਾਂ ਨੂੰ ਲੱਗਦਾ ਮਾਨਸਾ ਜੀ। ਮਾਨਸਾ ਏਰੀਆ 'ਚ ਬਰੇਟਾ, ਬਰੇਟੇ ਦੇ ਵਿੱਚ ਤੁਹਾਨੂੰ ਇਹ ਘਰ ਮਿਲ ਜੂਗਾ। ਦਸ ਲੱਖ ਰੁਪਿਆ ਓਨਰ ਵੱਲੋਂ ਡਿਮਾਂਡ ਹੈ। ਸ਼ੁਰੂਆਤ ਦੇ ਵਿੱਚ ਹੀ ਤੁਹਾਨੂੰ ਮੈਂ ਰੇਟ ਕਨਫਰਮ ਕਰਵਾਤਾ ਸੀਗਾ। ਜਿਨ੍ਹਾਂ ਦਾ ਬਜਟ ਦਸ ਲੱਖ ਰੁਪਿਆ ਜੀ ਤੇ ਤੁਹਾਨੂੰ ਘਰ ਪਸੰਦ ਆਉਂਦਾ ਤਾਂ ਮਾਲਕ ਨਾਲ ਗੱਲ ਕਰ ਲਿਓ। ਮਾਲਕ ਦਾ ਮੋਬਾਈਲ ਨੰਬਰ ਤੁਹਾਨੂੰ ਸਕਰੀਨ ਤੇ ਮੈਂ ਦੇ ਵੀ ਰੱਖਿਆ ਸੀ, ਬਾਹਠ ਅੱਠ ਸੌ ਇਕਤਾਲੀ ਛਿਹੱਤਰ ਨੌ ਸੌ ਅਠਤਾਲੀ ਨੰਬਰ ਤੇ ਗੱਲ ਕਰ ਲਿਓ। ਜਿਹਨੂੰ ਵੀ ਪਸੰਦ ਆਉਂਦਾ, ਕੋਈ ਜਾ ਕੇ ਦੇਖਣਾ ਚਾਹੁੰਦਾ, ਬਰੇਟੇ ਜਾ ਕੇ ਦੇਖ ਸਕਦੇ ਹੋ, ਗੱਲਬਾਤ ਕਰਕੇ ਤੇ ਖਰੀਦ ਸਕਦੇ ਹੋ ਜੀ। ਹੁਣ ਦੱਸੋ ਮੈਨੂੰ ਤੁਹਾਨੂੰ ਵੀਡੀਓ ਕਿਵੇਂ ਦੀ ਲੱਗੀ, ਇਹ ਘਰ ਤੇ ਪਿਛਲੀ ਕੋਠੀ ਕਿਵੇਂ ਦੀ ਲੱਗੀ, ਜਰੂਰ ਦੱਸਿਓ ਜੀ। ਵੱਧ ਤੋਂ ਵੱਧ ਸਪੋਰਟ ਕਰਿਆ ਕਰੋ। ਤੁਹਾਡਾ ਆਪਦਾ ਆਪਣਾ ਚੈਨਲ ਤੁਸੀਂ ਦੇਖ ਰਹੇ ਹੋ। ਅਗਲੀ ਵੀਡੀਓ ਵਾਸਤੇ ਵੀ ਕਮੈਂਟ ਲਾਜ਼ਮੀ ਕਰ ਦਿਓ। ਕਿਸੇ ਕੋਲੇ ਘਰ, ਕੋਠੀ, ਮਕਾਨ ਹੈ, ਆਪਣੇ ਕੋਲੇ ਭੇਜ ਦਿਓ ਆਪਣੇ ਵੱਟਸਅੱਪ ਨੰਬਰ ਤੇ। ਬਾਕੀ ਵੀਡੀਓ ਪਸੰਦ ਆਈ ਹੈ, ਲਾਈਕ, ਸ਼ੇਅਰ, Subscribe ਸਾਰਾ ਕੁਝ ਕਰਕੇ ਜਾਇਓ ਜੀ। ਤੇ ਮਿਲਦੇ ਹਾਂ ਜਲਦੀ ਆਪਾਂ ਇੱਕ ਹੋਰ ਨਵੀਂ ਵੀਡੀਓ ਕੋਠੀ ਘਰ ਮਕਾਨ ਦੇ ਨਾਲ ਛੇਤੀ ਜੀ।